ਧਨਾਸਰੀ ਮਹੱਲਾ ਪੰਜਵਾਂ, ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਵਾਲੀਏ ਕੁਲ ਆਲਮ, ਬਾਣੀ ਕੇ ਬੋਹਿਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਅਸਥਾਨ ਹੈ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਦੀ ਗੁਰਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ, ਕਿਉਂਕਿ ਨਾਮ ਸੁਣਨ ਦੀ, ਪਰਮਾਤਮਾ ਦੇ ਸੰਗਤ ਵਿੱਚ ਬਹਿਣ ਦੀ ਸਤਿਗੁਰਾਂ ਨੇ ਵਡਿਆਈ ਜਿਹੜੀ ਉਹ ਬਖਸ਼ਿਸ਼ ਕੀਤੀ ਹੈ ਕਿ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਕੀ ਸੰਗਤ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਤੇ ਸਤਿਗੁਰਾਂ ਨੇ ਅੱਜ ਦੇ ਫਰਮਾਨ ਵਿੱਚ ਬਖਸ਼ਿਸ਼ ਕੀਤੀ ਹੈ, ਵੱਡੇ ਭਾਗ ਭੇਟੇ ਗੁਰਦੇਵਾ। ਤੇ ਜਿਸ ਮਨੁੱਖ ਦੇ ਵੱਡੇ ਭਾਗ ਹੋਣ, ਵੱਡੇ ਭਾਗਾਂ ਦੇ ਨਾਲ ਉਹ ਪਰਮਾਤਮਾ ਗੁਰੂ ਜਿਹੜਾ ਹੈ ਉਹ ਮਿਲਦਾ ਹੈ। ਜੇ ਮਨੁੱਖ ਦੇ ਧੁਰ ਮਸਤਕ ਦੇ ਭਾਗ ਚੰਗੇ ਹੋਣ, ਇਹਨੇ ਸੇਵਾ ਸਿਮਰਨ ਕੀਤੀ ਹੋਵੇ, ਤਾਂ ਇਹਨੂੰ ਗੁਰੂ ਦੀ ਪ੍ਰਾਪਤ ਹੁੰਦੀ ਹੈ। ਤੇ ਜਿਹੜਾ ਸੰਗਤ ਵਿੱਚ ਆ ਜਾਂਦਾ, ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਜਾਂਦਾ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਗੁਰੂ ਕੀ ਸੰਗਤ ਵਿੱਚ ਆਉਣ ਕਰਕੇ ਮਨੁੱਖ ਨੂੰ ਇਹ ਲਾਹਾ ਪ੍ਰਾਪਤ ਹੁੰਦਾ ਹੈ ਕਿ ਜਿਹੜਾ ਸਾਗਰ ਆ ਸੰਸਾਰ ਸਮੁੰਦਰ ਦੀ ਨਿਆਈ ਹੈ। ਸਤਿਗੁਰੂ ਜੀ ਕਹਿੰਦੇ ਕਿ ਜਿਨ੍ਹਾਂ ਨੂੰ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ ਆ, ਉਹੀ ਮਨੁੱਖ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਸਕਦੇ ਹਨ।
ਨਹੀਂ ਤੇ ਆਮ ਲੋਕ ਸੰਸਾਰ ਜਿਹੜਾ ਉਹ ਇਸ ਸੰਸਾਰ ਸਮੁੰਦਰ ਦੀਆਂ ਲਹਿਰਾਂ ਵਿੱਚ ਗੋਤੇ ਖਾਂਦਾ ਹੈ ਤੇ ਡੁੱਬ ਜਾਂਦਾ ਹੈ। ਆਪਣੇ ਜੀਵਨ ਦੀ ਬਾਜੀ ਨੂੰ ਹਾਰ ਕਰਕੇ ਮਨੁੱਖ ਚਲਿਆ ਜਾਂਦਾ ਹੈ। ਜਿਨ੍ਹਾਂ ਨੂੰ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ ਹੈ, ਉਹਨਾਂ ਦੇ ਵੱਡੇ ਭਾਗ ਹਨ। ਗੁਰੂ ਦੀ ਕਿਰਪਾ ਦੇ ਨਾਲ ਹੀ ਸੰਗਤ ਵਿੱਚ ਆਇਆ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, 683 ਤੇ 84 ਅੰਗ ਤੇ ਸੁਭਾਇਮਾਨ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਜੋੜੀਏ ਤੇ ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਕਿ 31 ਰਾਗਾਂ ਦੇ ਅੰਦਰ ਗੁਰਬਾਣੀ ਦਰਜ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, ਧਨਾਸਰੀ ਰਾਗ ਦੇ ਅੰਦਰ ਪੰਜਵੇਂ ਮਹਿਲ, ਪੰਜਵੇਂ ਸਤਿਗੁਰੂ ਸੱਚੇ ਪਾਤਸ਼ਾਹ ਸ਼ਾਂਤੀ ਦੇ ਪੁੰਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕੀਤਾ ਹੈ। ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪ੍ਰਤੱਖ ਉਸ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਮੂਰਤ ਹੈ। ਆਪ ਹੀ ਪਰਮਾਤਮਾ ਦਾ ਰੂਪ ਧਾਰ ਕਰਕੇ ਇਸ ਧਰਤੀ ਤੇ ਆਏ ਹਨ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮਹਿ ਦੀਓ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਨੈਣ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਹੈ। ਧਨਾਸਰੀ ਰਾਗ ਦੇ ਅੰਦਰ 12ਵੇਂ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਮਰਿਆਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ।
ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਉਸ ਪਰਮਾਤਮਾ ਬਾਰੇ ਸਮਝਾ ਰਹੇ ਹਨ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਏਕਿਆ ਅਦੁੱਤੀ, ਉਸ ਪਰਮਾਤਮਾ ਵਰਗਾ ਨਾ ਤੇ ਕਦੇ ਕੋਈ ਹੋਇਆ ਹੈ, ਨਾ ਕੋਈ ਗਾਂਹ ਹੋ ਸਕਦਾ ਹੈ। ਉਹ ਪਰਮਾਤਮਾ ਇੱਕੋ ਹੀ ਹੈ। ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਜੇ ਮਨੁੱਖ ਆਖੇ ਕਿ ਮੈਂ ਗੁਰੂ ਵਾਲਾ ਨਹੀਂ ਬਣਨਾ, ਆਪਣੇ ਜੀਵਨ ਵਿੱਚ ਗੁਰੂ ਦੀ ਸਿੱਖਿਆ ਲੈ ਕਰਕੇ ਆਪਣਾ ਜੀਵਨ ਜਿਹੜਾ ਉਹਨੂੰ ਬਤੀਤ ਨਹੀਂ ਕਰਨਾ, ਫੇਰ ਉਸ ਪਰਮਾਤਮਾ ਦੀ ਪ੍ਰਾਪਤੀ ਵੀ ਮਨੁੱਖ ਨੂੰ ਕਦੇ ਵੀ ਹੋ ਨਹੀਂ ਸਕਦੀ। ਕਿਉਂਕਿ ਜੇ ਕੋਈ ਦੁਨਿਆਵੀ ਕੰਮ ਕਾਜ ਮਨੁੱਖ ਨੇ ਸਿੱਖਣਾ ਹੋਵੇ, ਇਹਨੂੰ ਗੁਰੂ ਧਾਰਨ ਕਰਨ ਦੀ, ਆਪਣਾ ਉਸਤਾਦ ਧਾਰਨ ਕਰਨ ਦੀ ਲੋੜ ਪੈਂਦੀ। ਕੋਈ ਵੀ ਕੰਮ ਮਨੁੱਖ ਨੂੰ ਉਸਤਾਦ ਧਾਰਨ ਤੋਂ ਬਗੈਰ, ਗੁਰੂ ਧਾਰਨ ਤੋਂ ਨਹੀਂ ਆ ਸਕਦਾ, ਨਾ ਇਸ ਮਨੁੱਖ ਦੀ ਦੁਨਿਆਵੀ ਜਿਹੜੀ ਹੈ ਤਰੱਕੀ ਹੋ ਸਕਦੀ ਹੈ। ਤੇ ਜੇ ਇਸ ਮਨੁੱਖ ਨੇ ਉਸ ਪਰਮ ਸ਼ਕਤੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ ਹੈ, ਫਿਰ ਇਹ ਵੀ ਕਦੇ ਗੁਰੂ ਤੋਂ ਬਗੈਰ ਨਹੀਂ ਹੋ ਸਕਦਾ। ਸਤਿਗੁਰੂ ਜੀ ਕਹਿੰਦੇ ਗੁਰੂ ਦੀ ਕਿਰਪਾ ਹੋਵੇ ਤਾਂ ਉਸ ਪਰਮਾਤਮਾ ਦੇ ਨਾਲ ਜੁੜਿਆ ਜਾ ਸਕਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਆਰੰਭ ਵਿੱਚ ਸਾਨੂੰ ਬਖਸ਼ਿਸ਼ ਕਰ ਰਹੇ ਹਨ, ਸਮਝਾ ਰਹੇ ਹਨ ਕਿ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ। ਪਹਿਲੀ ਪੰਕਤੀ ਦੇ ਅੰਦਰ ਸਤਿਗੁਰਾਂ ਨੇ ਰਹਾਉ ਦਾ ਬੰਦ ਜਿਹੜਾ ਉਚਾਰਨ ਕੀਤਾ ਹੈ। ਰਹਾਉ ਦਾ ਅਰਥ ਹੁੰਦਾ ਹੈ ਠਹਿਰਾਓ, ਵਿਸ਼ਰਾਮ ਦੇਣਾ, ਕਿ ਕਿਸੇ ਚੀਜ਼ ਦੇ ਉੱਤੇ ਸਤਿਗੁਰਾਂ ਨੇ ਕਿਹਾ ਕਿ ਇਸ ਪੰਕਤੀ ਦੇ ਉੱਤੇ ਠਹਿਰਨਾ ਕਰੋ, ਰੁਕ ਕਰਕੇ ਇਸ ਗੱਲ ਨੂੰ ਧਿਆਨ ਦੇ ਨਾਲ ਸੁਣੋ, ਸਮਝਣਾ ਕਰੋ ਕਿ ਜਿਹੜਾ Hukamnama ਸਾਹਿਬ ਹੈ ਰਹਾਉ, ਇਹਦਾ ਕੇਂਦਰੀ ਭਾਵ ਹੁੰਦਾ ਹੈ ਕਿ ਸਾਰੇ ਹੁਕਮਨਾਮੇ ਦਾ ਨਿਚੋੜ ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰਾਂ ਨੇ ਸਾਨੂੰ ਦੱਸਿਆ ਹੈ ਕਿ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਕਿ ਹੇ ਮਨੁੱਖ, ਜੇ ਤੂੰ ਬੰਦਨਾ ਕਰਨੀ ਹੈ, ਨਮਸਕਾਰ ਕਰਨੀ ਆ, ਤੇ ਇੱਕ ਉਹ ਪਰਮਾਤਮਾ ਨੂੰ ਨਮਸਕਾਰ ਕਰਿਆ ਕਰ, ਉਸ ਪਰਮਾਤਮਾ ਦੇ ਅੱਗੇ ਹੱਥ ਜੋੜਿਆ ਕਰ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਿ ਸਰਬ ਸ਼ਕਤੀਮਾਨ, ਸਾਰੀ ਸਮਰੱਥਾ ਦੇ, ਤਾਕਤ ਦੇ ਮਾਲਕ ਸਤਿਗੁਰੂ ਜੀ, ਮੈਂ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਤੁਹਾਨੂੰ ਡੰਡੌਤ ਬੰਦਨਾ ਕਰਦਾ ਹਾਂ, ਹੱਥ ਜੋੜਦਾ ਤੇ ਨਮਸਕਾਰ ਕਰਦਾ। ਕਿਉਂ? ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸਤਿਗੁਰੂ ਜੀ, ਅਸੀਂ ਇਹਨਾਂ ਵਿਕਾਰਾਂ ਵਿੱਚ ਡੋਲਦੇ ਹਾਂ।
ਕਾਮ ਕ੍ਰੋਧ ਮੋਹ ਲੋਭ ਸਾਨੂੰ ਡੁਲਾਉਂਦਾ ਏ। ਕਿਰਪਾ ਕਰੋ ਹੱਥ ਦੇ ਕਰਕੇ ਰੱਖੋ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਸ ਪਰਮਾਤਮਾ ਨੂੰ ਨਮਸਕਾਰ ਕਰਿਆ ਕਰੋ। ਸਿਰਫ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਦਾ ਦਾਤਾ ਏ, ਸਾਰਾ ਕੁਝ ਦੇਣ ਵਾਲਾ, ਉਹਦੇ ਅੱਗੇ ਬੰਦਨਾ ਕਰਿਆ ਕਰੋ, ਹੱਥ ਜੋੜ ਕੇ ਤੇ ਨਮਸਕਾਰ ਕਰਿਆ ਕਰੋ। ਕਿਉਂਕਿ ਜੇ ਤੁਸੀਂ ਹੋਰ ਲੋਕਾਂ ਦੇ ਜਾਂ ਆਪੋ ਬਣੇ ਗੁਰੂ ਜਿਹੜੇ ਹਨ ਉਹਨਾਂ ਦੇ ਅੱਗੇ ਹੱਥ ਜੋੜੋਗੇ, ਨਮਸਕਾਰ ਕਰੋਗੇ ਤੇ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ, ਕਿਉਂਕਿ ਦੇਣ ਵਾਲਾ ਉਹ ਪਰਮਾਤਮਾ ਹੈ। ਜੋ ਉਹਨੇ ਸਾਡੇ ਕਰਮਾਂ ਵਿੱਚ ਲਿਖ ਦਿੱਤਾ ਹੈ, ਜੋ ਸਾਡੇ ਜਨਮ ਤੋਂ ਪਹਿਲਾਂ ਉਹਨੇ ਧੁਰ ਮਸਤਕ ਤੇ ਭਾਗ ਲਿਖੇ, ਉਹ ਸਾਨੂੰ ਮਿਲ ਕੇ ਰਹਿਣਾ ਹੈ। ਬੰਦੇ ਦੀ ਟੇਕ ਨੂੰ ਸਤਿਗੁਰੂ ਜੀ ਕਹਿੰਦੇ ਬਿਰਥੀ ਜਾਣਨਾ ਕਰੋ ਤੇ ਇੱਕੋ ਪਰਮਾਤਮਾ ਅੱਗੇ ਨਮਸਕਾਰ ਕਰਿਆ ਕਰ। ਤੇ ਨਮਸਕਾਰ ਕਰਨ ਤੋਂ ਬਾਅਦ ਕੀ ਕਰਨਾ? ਗੁਣ ਗਾਵੋ ਗੋਪਾਲ ਰਾਏ। ਉਹ ਪਰਮਾਤਮਾ ਗੋ ਜਿਹੜਾ ਧਰਤੀ, ਧਰਤੀ ਦੀ ਪਾਲਣਾ ਕਰਨ ਵਾਲਾ, ਜਿੰਨੇ ਵੀ ਜੀਵ ਜੰਤੂ ਇਨਸਾਨ ਮਨੁੱਖ ਇਸ ਧਰਤੀ ਤੇ ਰਹਿੰਦੇ, ਉਹ ਪਰਮਾਤਮਾ ਇਹਨਾਂ ਨੂੰ ਪਾਲਦਾ ਹੈ। ਉਸ ਪਰਮਾਤਮਾ ਦੇ ਗੁਣਾਂ ਨੂੰ ਆਪਣੀ ਜ਼ੁਬਾਨ ਤੋਂ ਉਚਾਰਨ ਕਰ, ਕਿਉਂਕਿ ਉਹ ਪਰਮਾਤਮਾ ਸਦਾ ਥਿਰ ਰਹਿਣ ਵਾਲਾ ਹੈ। ਉਹ ਪਰਮਾਤਮਾ ਕਦੇ ਨਾ ਆਉਂਦਾ ਹੈ ਤੇ ਨਾ ਜਾਂਦਾ ਹੈ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੇ ਨਾ ਚੂਕੈ ਭੋਗ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਨਾ ਕਦੇ ਮਰਦਾ ਏ, ਨਾ ਕਦੇ ਜੰਮਦਾ ਏ, ਉਸ ਦਾ ਆਪਣੇ ਆਪ ਤੋਂ ਪ੍ਰਕਾਸ਼ ਆ। ਉਸ ਪਰਮਾਤਮਾ ਨੂੰ ਬੰਦਨਾ ਕਰ, ਨਮਸਕਾਰ ਕਰਿਆ ਕਰੋ ਤੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਆ ਕਰੋ ਆਪਣੀ ਜ਼ੁਬਾਨ ਤੋਂ। ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ। ਸਤਿਗੁਰੂ ਜੀ ਕਹਿੰਦੇ ਕਿ ਜਿਸ ਮਨੁੱਖ ਦੇ ਵੱਡੇ ਭਾਗ ਹੋਣ, ਧੁਰ ਮਸਤਕ ਦੇ ਭਾਗ ਜਾਗਦੇ ਹੋਣ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਿਮਰਨ, ਸੇਵਾ ਸਿਮਰਨ ਪੂਰਬਲੇ ਜਨਮਾਂ ਵਿੱਚ ਕੀਤਾ ਹੈ ਤੇ ਵੱਡੇ ਭਾਗਾਂ ਦੇ ਨਾਲ ਉਸ ਗੁਰੂ ਇਹਨੂੰ ਮਿਲਦਾ ਹੈ। ਭਾਗਾਂ ਤੋਂ ਬਗੈਰ ਮਨੁੱਖ ਨੂੰ ਕਦੇ ਵੀ ਕੁਝ ਮਿਲਦਾ ਨਹੀਂ। ਗੁਰੂ ਦੀ ਪ੍ਰਾਪਤੀ ਇਹਨੂੰ ਵੱਡੇ ਭਾਗਾਂ ਦੇ ਨਾਲ ਹੁੰਦੀ ਹੈ, ਵੱਡੇ ਭਾਗਾਂ ਕਰਕੇ ਗੁਰੂ ਇਹਨੂੰ ਪ੍ਰਾਪਤ ਹੁੰਦਾ ਹੈ। ਕੋਟ ਅਪਰਾਧ ਮਿਟੇ ਹਰ ਸੇਵਾ ਤੇ ਜਦੋਂ ਮਨੁੱਖ ਨੂੰ ਗੁਰੂ ਮਿਲਦਾ ਹੈ, ਗੁਰੂ ਸਾਹਿਬਾਨ ਫਿਰ ਕਿਰਪਾ ਕਰਦੇ ਦਿੰਦੇ ਹਨ ਕਿ ਜਦੋਂ ਇਹ ਪਰਮਾਤਮਾ ਦੀ ਸੇਵਾ ਕਰਦਾ ਹੈ, ਗੁਰੂ ਦੀ ਸੇਵਾ ਕਰਦਾ ਏ, ਭਾਂਡੇ ਮਾਂਜਦਾ ਏ, ਝਾੜੂ ਦੀ ਸੇਵਾ ਕਰਦਾ ਏ, ਗੁਰੂ ਘਰ ਆਣ ਕਰਕੇ ਦਰੀਆਂ ਝਾੜਦਾ ਏ, ਜਾਂ ਹੋਰ ਕਿੰਨੀ ਵੀ ਸੇਵਾ ਲੰਗਰਾਂ ਦੇ ਵਿੱਚ ਇਹ ਮਨੁੱਖ ਕਰਦਾ ਏ। ਸੇਵਾ ਕਰਨ ਦੇ ਨਾਲ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਕੀ ਹੁੰਦਾ ਏ? ਕੋਟ ਅਪਰਾਧ ਮਿਟੇ ਹਰ ਸੇਵਾ। ਹਰੀ ਦੀ ਸੇਵਾ ਕਰਨ ਦੇ ਨਾਲ, ਗੁਰੂ ਪਰਮਾਤਮਾ ਦੀ ਸੇਵਾ ਕਰਨ ਦੇ ਨਾਲ ਇਸ ਮਨੁੱਖ ਦੇ, ਕੋਟ ਦਾ ਅਰਥ ਹੈ ਕਰੋੜਾਂ, ਅਪਰਾਧ ਦਾ ਅਰਥ ਹੈ ਜਿਹੜੇ ਇਸ ਮਨੁੱਖ ਨੇ ਪਾਪ ਕੀਤੇ ਹੋਏ ਹਨ, ਜਨਮਾਂ ਜਨਮਾਂ ਦੇ ਇਸ ਮਨੁੱਖ ਨੇ ਪਾਪ ਕੀਤੇ ਆ, ਮਨ ਇਹਦਾ ਮੈਲਾ ਹੈ। ਸਤਿਗੁਰੂ ਜੀ ਕਹਿੰਦੇ ਕਰੋੜਾਂ ਜਨਮਾਂ ਦੇ ਤੇਰੇ ਪਾਪ ਜਿਹੜੇ ਹਨ ਉਹ ਗੁਰੂ ਦੀ ਸੇਵਾ ਕੀਤਿਆਂ ਕੱਟੇ ਜਾ ਸਕਦੇ। ਜੇਕਰ ਮਨੁੱਖ ਨੂੰ ਪਰਮਾਤਮਾ ਦਾ ਨਾਮ ਜਪਣ ਡਹਿ ਪਵੇ ਤੇ ਇੱਕ ਛਿਨ ਮਾਤਰ ਵਿੱਚ ਹੀ ਜੇ ਇਹਦਾ ਮਨ ਟਿਕ ਜਾਵੇ, ਕਰੋੜਾਂ ਪਾਪ ਇਹਦੇ ਜਿਹੜੇ ਆ ਉਹ ਪਰਮਾਤਮਾ ਨਾਸ ਕਰ ਦਿੰਦਾ, ਜੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸ ਜਾਵੇ। ਗੁਰੂ ਦੀ ਸੇਵਾ ਕੀਤਿਆਂ ਇਸ ਮਨੁੱਖ ਦੇ ਇੱਕ ਜਨਮ ਦੇ ਨਹੀਂ, ਇੱਕ ਨਹੀਂ, 10 ਨਹੀਂ, 100 ਨਹੀਂ, ਸਤਿਗੁਰੂ ਜੀ ਕਹਿੰਦੇ ਕਰੋੜਾਂ ਜਿਹੜੇ ਅਣਗਿਣਤ ਆ, ਗਿਣੇ ਨਹੀਂ ਜਾ ਸਕਦੇ, ਕਿਉਂਕਿ ਹਮ ਅਵਗੁਣ ਭਰੇ ਏਕ ਗੁਣ ਨਾਹੀ, ਕਿ ਸਾਡੇ ਅੰਦਰ ਅਨੇਕਾਂ ਗੁਣ ਆ, ਔਗਣ ਆ, ਅਸੀਂ ਕਦੇ ਗੁਣਾਂ ਦੇ ਵੱਲ ਝਾਤੀ ਨਹੀਂ ਮਾਰੀ, ਕਦੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਔਗਣਾਂ ਦੇ ਨਾਲ ਅਸੀਂ ਭਰੇ ਹਾਂ। ਸਤਿਗੁਰੂ ਜੀ ਕਹਿੰਦੇ ਜਿੰਨਾ ਮਰਜ਼ੀ ਵਿਕਾਰੀ ਮਨੁੱਖ ਹੋਵੇ, ਔਗਣਾਂ ਦਾ ਭਰਿਆ ਹੋਵੇ, ਇੱਕ ਛਿਨ ਵਿੱਚ ਜੇ ਪਰਮਾਤਮਾ ਦੀ ਸੇਵਾ ਕਰਦਾ ਹੈ, ਸੇਵਾ ਕਰਨ ਦੇ ਨਾਲ ਕਰੋੜਾਂ ਪਾਪ ਜਿਹੜੇ ਹਨ ਇਹਦੇ ਉਹ ਮਿਟ ਜਾਂਦੇ ਹਨ, ਧੁਪ ਜਾਂਦੇ ਹਨ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਤੇ ਜਿਹੜੇ ਮਨੁੱਖ ਦਾ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਮਨ ਜੁੜ ਜਾਂਦਾ ਹੈ, ਮਨ ਰੰਗਿਆ ਜਾਂਦਾ, ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਸ਼ਬਦ ਦੇ ਵਿੱਚ ਮਨ ਜਿਹੜਾ ਰੰਗਿਆ ਜਾਂਦਾ ਹੈ, ਰਪਿਆ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉਸ ਮਨੁੱਖ ਵਾਸਤੇ ਫਿਰ ਕੀ ਹੁੰਦਾ ਹੈ? ਸੋਗ ਅਗਨ ਤਿਸ ਜਨ ਨਾ ਵਿਆਪੇ। ਉਹ ਜਿਹੜਾ ਹਰੀ ਦਾ ਜਨ, ਜਿਹਨੇ ਪਰਮਾਤਮਾ ਦੇ ਚਰਨਾਂ ਦੇ ਨਾਲ ਮਨ ਜੋੜ ਲਿਆ ਹੈ, ਮਨ ਜਿਹਦਾ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਗਿਆ ਹੈ, ਉਹਨੂੰ ਫਿਰ ਸੋਗ ਨਹੀਂ ਵਿਆਪਦਾ, ਕਿ ਕਦੇ ਉਸ ਮਨੁੱਖ ਨੂੰ ਚਿੰਤਾ ਨਹੀਂ ਵਿਆਪਦੀ। ਜਿਹੜੀ ਚਿੰਤਾ ਹੈ ਉਹ ਮਨੁੱਖ ਨੂੰ ਅੰਦਰੋਂ ਅੰਦਰੀ ਖਾ ਜਾਂਦੀ ਹੈ। ਚਿੰਤਾ ਦਾ ਰੋਗ ਬੜਾ ਵੱਡਾ ਹੈ। ਕਦੇ ਚਿੰਤਾ ਦਾ ਇਲਾਜ ਜਿਹੜਾ ਉਹ ਡਾਕਟਰ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜੀ ਚਿੰਤਾ ਇਹ ਮਨੁੱਖ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ। ਇਹ ਜੇ ਪਰਮਾਤਮਾ ਦਾ ਨਾਮ ਜਪੇ, ਸੇਵਾ ਕਰੇ ਤੇ ਇਹਦੀਆਂ ਸਾਰੀਆਂ ਚਿੰਤਾ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਇਹ ਪਰਮਾਤਮਾ ਦਾ ਨਾਮ ਜਪਦਾ, ਉਦੋਂ ਇਹਦੇ ਦੁੱਖ, ਰੋਗ, ਸੋਗ, ਚਿੰਤਾ ਜਿਹੜੀਆਂ ਉਹ ਦੂਰ ਹੋ ਜਾਂਦੀਆਂ। ਸਤਿਗੁਰੂ ਜੀ ਕਹਿੰਦੇ ਜਿਹੜੀ ਤ੍ਰਿਸ਼ਨਾ ਦੀ ਅੱਗ ਆ ਉਹ ਇਹਨੂੰ ਕਦੇ ਵਿਆਪਦੀ ਨਹੀਂ ਹੈ, ਸਾੜਦੀ ਨਹੀਂ ਹੈ। ਸੋਗ ਅਗਨ ਤਿਸ ਜਨ ਨਾ ਵਿਆਪੈ। ਕਦੇ ਇਹ ਚਿੰਤਾ ਦੀ ਅੱਗ ਵਿੱਚ ਮਨੁੱਖ ਸੜਦਾ ਨਹੀਂ ਹੈ, ਇਹਨੂੰ ਵਿਆਪਦੀ ਨਹੀਂ, ਉਹ ਪੋਹ ਨਹੀਂ ਸਕਦੀ। ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹਦੀਆਂ ਸਾਰੀਆਂ ਚਿੰਤਾਵਾਂ, ਕਲ ਕਲੇਸ਼ ਜਿਹੜੇ ਉਹ ਦੂਰ ਹੋ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਚਿੰਤਾ ਜਿਹੜਾ ਰੋਗ ਆ ਉਹ ਵੱਡਾ ਹੈ ਤੇ ਇਹ ਕਿਸੇ ਗਰੀਬ ਮਨੁੱਖ ਨੂੰ ਨਹੀਂ ਹੈ, ਵੱਡੇ ਵੱਡਿਆਂ ਨੂੰ ਇਹ ਚਿੰਤਾ ਦਾ ਰੋਗ ਜਿਹੜਾ ਉਹ ਲੱਗਾ ਹੋਇਆ। ਵੱਡੇ ਵੱਡੇ ਜੋ ਦਿਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਸਤਿਗੁਰੂ ਜੀ ਕਹਿੰਦੇ ਕਿਸੇ ਗਰੀਬ ਮਨੁੱਖ ਨੂੰ ਨਹੀਂ ਕਿ ਜਿਹੜਾ ਲੋੜਾਂ ਦਾ ਮਾਰਿਆ ਉਹਨੂੰ ਚਿੰਤਾ ਹੈ। ਇਹ ਜਿਹੜੇ ਵੱਡੇ ਵੱਡੇ ਲੋਕ ਹਨ ਉਹਨਾਂ ਨੂੰ ਵੀ ਇਹ ਚਿੰਤਾ ਜਿਹੜੀ ਵਿਆਪਦੀ ਆ, ਉਹਨਾਂ ਨੂੰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਦੀਆਂ ਗੋਲੀਆਂ ਖਾ ਕਰਕੇ ਸੌਂਦੇ। ਚਿੰਤਾ ਉਸੇ ਮਨੁੱਖ ਦੀ, ਰੋਗ ਸੋਗ ਉਸੇ ਦਾ ਮਿਟਦਾ ਹੈ ਮਨ ਕਰਕੇ, ਜਿਹੜਾ ਪਰਮਾਤਮਾ ਦਾ ਨਾਮ ਜਪਦਾ, ਸੇਵਾ ਤੇ ਸਿਮਰਨ ਕਰਦਾ ਹੈ, ਜਿਹਦਾ ਪਰਮਾਤਮਾ ਦੇ ਚਰਨਾਂ ਵਿੱਚ ਮਨ ਲੱਗਾ ਰਹਿੰਦਾ ਹੈ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਜਿਹੜਾ ਸੰਸਾਰ ਆ ਇਹ ਸਾਗਰ ਆ, ਸਮੁੰਦਰ ਦੀ ਨਿਆਈ ਆ। ਕਿਤੇ ਧਿਆਨ ਲਾ ਕੇ ਮਨੁੱਖ ਤੂੰ ਵੇਖ, ਆਪਾਂ ਕਦੇ ਵੇਖਿਆ ਨਹੀਂ, ਆਪਾਂ ਨੂੰ ਇਹ ਧਰਤੀ ਦਿਖਾਈ ਦਿੰਦੀ, ਪਰ ਸਤਿਗੁਰੂ ਜੀ ਕਹਿੰਦੇ ਇਹ ਸਮੁੰਦਰ ਆ, ਤੂੰ ਇਹਦੇ ਵਿੱਚ ਡੁੱਬਦਾ ਜਾ ਰਿਹਾ ਹੈ, ਗੋਤੇ ਖਾ ਰਿਹਾ ਹੈ, ਤੈਨੂੰ ਪਤਾ ਨਹੀਂ ਲੱਗ ਰਿਹਾ। ਕਾਮ ਕ੍ਰੋਧ ਮੋਹ ਲੋਭ ਦੀਆਂ ਲਹਿਰਾਂ ਜਿਹੜੀਆਂ ਤੈਨੂੰ ਡੋਬ ਰਹੀਆਂ ਹੈ। ਜੇ ਤੂੰ ਤਰਨਾ ਚਾਹੁੰਦਾ ਹੈ ਤੇ ਗੁਰੂ ਦੀ ਸੰਗਤ ਵਿੱਚ ਆ। ਸਾਗਰ ਤਰਿਆ ਸਾਧੂ ਸੰਗੇ, ਇਹ ਜਿਹੜਾ ਭਵਜਲ ਸਾਗਰ ਸੰਸਾਰ ਆ, ਗੁਰੂ ਦੀ ਸੰਗਤ ਵਿੱਚ ਬਹਿਣ ਕਰਕੇ ਮਨੁੱਖ ਤਰ ਜਾਂਦਾ ਹੈ, ਪਾਰ ਹੋ ਜਾਂਦਾ, ਕਿਉਂਕਿ ਇਹਨੂੰ ਗੁਰੂ ਦੇ ਨਾਮ ਸ਼ਬਦ ਦੀ ਸਮਝ ਆ ਜਾਂਦੀ ਹੈ। ਨਿਰਭਉ ਨਾਮ ਜਪੋ ਹਰ ਰੰਗੇ, ਉਹ ਪਰਮਾਤਮਾ ਜਿਹੜਾ ਨਿਰਭਉ ਆ, ਨਾ ਤੇ ਉਸ ਪਰਮਾਤਮਾ ਨੂੰ ਕਿਸੇ ਦਾ ਡਰ ਆ, ਨਾ ਉਸ ਪਰਮਾਤਮਾ ਦਾ ਕਿਸੇ ਦੇ ਨਾਲ ਵੈਰ ਆ। ਇਹ ਮਨੁੱਖ ਦਾ ਕਿਸੇ ਨਾ ਕਿਸੇ ਨਾਲ ਵੈਰ ਵੀ ਹੁੰਦਾ ਹੈ, ਲੜਾਈ ਝਗੜਾ ਵੀ ਹੁੰਦਾ ਹੈ। ਨਾ ਇਹ ਕਦੇ ਮਨੁੱਖ ਨਿਰਭਉ ਹੋ ਸਕਦਾ ਹੈ, ਕਿਉਂਕਿ ਇਹਨੂੰ ਇੱਕ ਦੂਜੇ ਦਾ ਭਉ ਹੁੰਦਾ ਹੈ, ਕਿਸੇ ਨਾ ਕਿਸੇ ਚੀਜ਼ ਤੋਂ ਇਹ ਡਰਦਾ ਹੈ। ਜੇ ਪਰਮਾਤਮਾ ਨਿਰਭਉ ਨੂੰ ਜਪੇਗਾ ਤੇ ਇਹਦੇ ਸਗਲੇ ਭਉ ਸਾਰੇ ਜਿਹੜੇ ਉਹ ਮਿਟ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ, ਨਿਰਭਉ ਨਾਮ ਜਪੋ ਹਰ ਰੰਗੇ। ਉਹ ਪਰਮਾਤਮਾ ਜਿਹੜਾ ਨਿਰਭਉ, ਉਹਦਾ ਨਾਮ ਜਪਣਾ ਕਰ, ਉਸ ਪਰਮਾਤਮਾ ਹਰੀ ਰੰਗ ਦੇ ਵਿੱਚ ਰੰਗਿਆ ਜਾ ਤੇ ਉਹ ਪਰਮਾਤਮਾ ਤੈਨੂੰ ਆਪਣੇ ਨਾਮ ਦਾ ਰੰਗ ਦੇ ਦੇਵੇਗਾ, ਕਿਉਂਕਿ ਉਹ ਪਰਮਾਤਮਾ ਨਿਰਭਉ ਆ। ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਜਪਦਾ, ਉਹ ਵੀ ਨਿਰਭਉ ਹੋ ਜਾਂਦਾ ਹੈ। ਰਸਨਾ ਦੇ ਨਾਲ ਪਰਮਾਤਮਾ ਦਾ ਨਾਮ ਜਪਣ ਕਰਕੇ ਪਰਮਾਤਮਾ ਦੇ ਨਾਮ ਵਿੱਚ ਮਨੁੱਖ ਰੰਗਿਆ ਜਾਂਦਾ ਹੈ। ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹਦੇ ਨੇੜੇ ਸਤਿਗੁਰੂ ਜੀ ਕਹਿੰਦੇ ਪਰਾਏ ਧਨ ਦੀ ਉਸ ਮਨੁੱਖ ਨੂੰ ਕਦੇ ਦੋਖ ਹੈ ਜਿਹੜਾ, ਫੇੜੇ ਦਾ ਅਰਥ ਹੈ ਹੋਰ ਜਿਹੜੇ ਉਹਦੇ ਨੇੜੇ ਵੀ ਇਹ ਚੀਜ਼ਾਂ ਨਹੀਂ ਢੁਕਦੀਆਂ ਕਿ ਜਿਹੜੇ ਪਾਪ ਕਰਮ ਹਨ ਉਹ ਇਸ ਮਨੁੱਖ ਦੇ ਨੇੜੇ ਨਹੀਂ ਆਉਂਦੇ। ਪਰਾਏ ਧਨ ਬਾਰੇ ਕਦੇ ਉਹ ਮਨੁੱਖ ਸੋਚਦਾ ਨਹੀਂ। ਅੱਜ ਕੱਲ੍ਹ ਸਾਡੀ ਮਨੁੱਖਾਂ ਦੀ ਹਾਲਾਤ ਹੋ ਗਈ ਹੈ ਕਿ ਆਪਣੇ ਆਪ ਤੋਂ ਮਨੁੱਖ ਘੱਟ ਦੁਖੀ ਹੈ, ਦੂਜੇ ਵੱਲ ਵੇਖ ਕੇ ਜ਼ਿਆਦਾ ਦੁਖੀ ਆ ਕਿ ਇਹਦੇ ਕੋਲ ਇੰਨਾ ਧਨ ਕਿਉਂ ਆ ਗਿਆ। ਸਤਿਗੁਰੂ ਜੀ ਕਹਿੰਦੇ ਪਰ ਧਨ, ਪਰਾਇਆ ਧਨ ਜਿਹੜਾ ਵਾ ਉਹਦੇ ਵੱਲ ਇਸ ਮਨੁੱਖ ਦੀ ਨਿਗਾਹ ਰਹਿੰਦੀ ਹੈ। ਜਦੋਂ ਇਹ ਪਰਮਾਤਮਾ ਦਾ ਨਾਮ ਜਪਦਾ ਹੈ, ਇਹਦੇ ਨੇੜੇ ਫਿਰ ਇਹ ਚੀਜ਼ਾਂ ਨਹੀਂ ਢੁਕਦੀਆਂ। ਕਿਸੇ ਨੂੰ ਧਨਵਾਨ ਵੇਖ ਕੇ ਮਨੁੱਖ ਦੁਖੀ ਨਹੀਂ ਹੁੰਦਾ, ਸਗੋਂ ਪਰਮਾਤਮਾ ਅਗਾੜੀ ਅਰਦਾਸ ਕਰਦਾ ਹੈ ਕਿ ਜੇ ਪਰਮਾਤਮਾ ਤੂੰ ਇਹਨੂੰ ਧਨ ਦਿੱਤਾ ਹੈ, ਇਹਦੇ ਪੈਰਾਂ ਪਿੱਛੇ ਸਾਨੂੰ ਵੀ ਦੇ, ਸਾਡਾ ਵੀ ਜਿਹੜਾ ਗੁਜ਼ਾਰਾ ਹੋ ਸਕੇ। ਕਿ ਉਹ ਮਨੁੱਖ ਕਦੇ ਵੀ ਕਿਸੇ ਦਾ ਦੋਖੀ ਨਹੀਂ ਰਹਿ ਜਾਂਦਾ ਜਿਹੜਾ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਇਹ ਪਰਾਏ ਧਨ ਦੀ ਬਿਰਤੀ ਉਹਦੀ ਮੁੱਕ ਜਾਂਦੀ ਹੈ। ਹੋਰ ਜਿਹੜੇ ਦੋਖ ਹਨ ਉਹਨੂੰ ਉਹ ਵਿਆਪਦੇ ਨਹੀਂ ਹੈ। ਪਾਪ ਕਰਮਾਂ ਵਿੱਚ ਮਨੁੱਖ ਡੁੱਬਦਾ ਨਹੀਂ ਹੈ। ਜਮ ਜੰਦਾਰ ਨ ਆਵੇ ਨੇੜੇ, ਇੱਥੋਂ ਤੱਕ ਕਿ ਇਹ ਜਿਹੜੇ ਜਮ ਹਨ, ਜਿਹੜੇ ਮਨੁੱਖ ਨੂੰ ਅੰਤ ਵੇਲੇ ਮੰਨੇ ਜਾਂਦੇ ਹਨ ਕਿ ਮੌਤ ਵੇਲੇ ਲੈਣ ਆਉਂਦੇ ਹਨ, ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਤਮਾ ਦਾ ਮਨੁੱਖ ਨਾਮ ਜਪਦਾ ਉਹਦੇ ਨੇੜੇ ਜਮ ਵੀ ਨਹੀਂ ਢੁਕਦੇ।
ਇਹ ਕਾਮ, ਕ੍ਰੋਧ, ਮੋਹ, ਲੋਭ ਜਿਹੜੇ ਇਹ ਵੀ ਜਮ ਹਨ, ਇਹ ਵੀ ਮਨੁੱਖ ਨੂੰ ਵਿਆਪਦੇ ਨਹੀਂ ਹੈ। ਉਸ ਮਨੁੱਖ ਦੇ ਨੇੜੇ ਵੀ ਨਹੀਂ ਆਉਂਦੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹੜੇ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਨ, ਉਹਦਾ ਨਾਮ ਜਪਦੇ ਹਨ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦੇ ਹਨ, ਉਹਨਾਂ ਦੇ ਅੰਦਰ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਆ, ਉਹ ਪ੍ਰਭੂ ਆਪ ਕਿਰਪਾ ਕਰਕੇ ਬੁਝਾ ਦਿੰਦਾ ਏ। ਤ੍ਰਿਸ਼ਨਾ ਦੀ ਅੱਗ ਕੀ ਹੈ ਕਿ ਮਨੁੱਖ ਨੂੰ ਇੱਕ ਚੀਜ਼ ਮਿਲਦੀ, ਉਹਦੀ ਪੂਰਤੀ ਹੁੰਦੀ ਹੈ ਤੇ ਮੁੜ ਕੇ ਦੂਜੀ ਤਿਆਰ ਹੋ ਜਾਂਦੀ, ਤੀਜੀ ਹੋ ਜਾਂਦੀ। ਇਸ ਮਨੁੱਖ ਦੀਆਂ ਮੰਗਾਂ ਕਦੇ ਮੁੱਕਦੀਆਂ ਨਹੀਂ, ਗਾਂਹ ਗਾਂਹ ਤੋਂ ਵੱਧਦਾ ਜਾਂਦਾ ਹੈ। ਕੋਟ ਜੋੜੇ ਲੱਖ ਕਰੋੜੇ, ਕਿ ਲੱਖਾਂ ਕਰੋੜਾਂ ਤੋਂ ਵੀ ਇਹ ਮਨੁੱਖ ਤਾਂ ਤੁਰਿਆ ਜਾਂਦਾ ਹੈ, 100 ਤੋਂ 1000 ਲੱਖਾਂ ਕਰੋੜਾਂ ਵੱਲ ਤੁਰਦਾ ਹੈ। ਇਹਦੀ ਤ੍ਰਿਸ਼ਨਾ ਜਿਹੜੀ ਉਹ ਵੱਧਦੀ ਜਾਂਦੀ। ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਜੋੜੇ ਲੱਖ ਕਰੋੜੇ, ਪਰੇ ਪਰੇ ਹੀ ਕਉ ਲੁੱਝੀ ਹੈ। ਸਤਿਗੁਰੂ ਜੀ ਕਹਿੰਦੇ ਕਿਸੇ ਵਿਰਲੇ ਮਨੁੱਖ ਦੀ ਇਹ ਤ੍ਰਿਸ਼ਨਾ ਬੁੱਝਦੀ ਹੈ, ਨਹੀਂ ਤੇ ਗਾਂਹ ਤੋਂ ਗਾਂਹ ਮਨੁੱਖ ਭੱਜਾ ਜਾਂਦਾ, ਆਪਣੀਆਂ ਲੋੜਾਂ ਨੂੰ ਵਧਾਈ ਜਾਂਦਾ ਹੈ। ਤੇ ਤ੍ਰਿਸ਼ਨਾ ਕਰਕੇ, ਮਨ ਦੇ ਵਿੱਚ ਤ੍ਰਿਸ਼ਨਾ ਰੱਖਣ ਕਰਕੇ ਇਸ ਮਨੁੱਖ ਨੂੰ ਬਾਰ-ਬਾਰ ਜਨਮ ਲੈਣਾ ਪੈਂਦਾ ਹੈ। ਇਸ ਮਨੁੱਖ ਨੂੰ ਆਪਣੇ ਇਹਨਾਂ ਜੂਨਾਂ ਦੇ ਵਿੱਚ ਆਉਣਾ ਪੈਂਦਾ, ਕਿਉਂਕਿ ਇਹਦਾ ਮਨ ਥਿਰ ਨਹੀਂ ਰਹਿੰਦਾ। ਇਹਦੇ ਮਨ ਦੇ ਵਿੱਚ ਤ੍ਰਿਸ਼ਨਾ ਦੀ ਅੱਗ ਜਿਹੜੀ ਉਹ ਚੱਲਦੀ ਰਹਿੰਦੀ ਹੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਜਦੋਂ ਉਹ ਪਰਮਾਤਮਾ ਕਿਰਪਾ ਕਰ ਦਿੰਦਾ, ਫਿਰ ਇਹਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਆ ਉਹ ਮੁੱਕ ਜਾਂਦੀ ਹੈ, ਬੁਝ ਜਾਂਦੀ ਹੈ। ਇਹ ਮਨੁੱਖ ਦਾ ਹਿਰਦਾ ਸ਼ਾਂਤ ਤੇ ਠੰਡਾ ਹੋ ਜਾਂਦਾ ਹੈ। ਨਾਨਕ ਉਧਰੇ ਪ੍ਰਭ ਸਰਨਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਵੱਡੇ ਸਤਿਗੁਰੂ, ਪਹਿਲੇ ਸਤਿਗੁਰੂ ਪਾਤਸ਼ਾਹ ਜੀ ਦਾ ਨਾਮ ਲੈ ਕਰਕੇ ਕਹਿੰਦੇ ਕਿ ਹੇ ਨਾਨਕ, ਜਿਹੜੇ ਮਨੁੱਖ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੇ ਹਨ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਨ, ਉਹ ਉਧਰ ਜਾਂਦੇ ਹਨ, ਉਹ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਜਾਂਦੇ ਹਨ। ਉਹਨਾਂ ਨੂੰ ਕਦੇ ਵੀ ਅੱਗ ਪੋਂਹਦੀ ਨਹੀਂ, ਉਹ ਇਸ ਸੰਸਾਰ ਵਿੱਚ ਕਦੇ ਡੁੱਬਦੇ ਨਹੀਂ ਆ। ਉਹਨਾਂ ਦੇ ਨੇੜੇ ਜਮ ਨਹੀਂ ਆਉਂਦਾ। ਕਿੰਨਾਂ ਦੇ? ਜਿਹੜੇ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੇ ਹਨ, ਉਹ ਇਸ ਭਵਜਲ ਸਾਗਰ ਸੰਸਾਰ ਤੋਂ ਮਨੁੱਖ ਪਾਰ ਹੋ ਜਾਂਦੇ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਫੁਰਮਾਨ ਵਿੱਚ ਸਾਨੂੰ ਇਹ ਸਮਝਾਉਣਾ ਕੀਤਾ ਹੈ, ਬਖਸ਼ਿਸ਼ ਕੀਤੀ ਹੈ ਕਿ ਜੇ ਤੂੰ ਬੰਦਨਾ ਕਰਨੀ ਆ, ਨਮਸਕਾਰ ਕਰਨੀ ਆ, ਤੇ ਇੱਕ ਉਹ ਪਰਮਾਤਮਾ ਨੂੰ ਨਮਸਕਾਰ ਕਰਿਆ ਕਰ।
ਤੇ ਉਸ ਪਰਮਾਤਮਾ ਦੇ ਗੁਣਾਂ ਨੂੰ ਆਪਣੀ ਜ਼ੁਬਾਨ ਤੋਂ ਗਾਇਆ ਕਰ, ਜਿਹੜਾ ਇਸ ਧਰਤੀ ਦਾ ਮਾਲਕ ਆ, ਜਿਹੜਾ ਸਾਰਿਆਂ ਜੀਵਾਂ ਨੂੰ ਸਾਰਾ ਕੁਝ ਦੇਣ ਵਾਲਾ ਹੈ। ਵੱਡੇ ਭਾਗ ਹੋਣ ਤੇ ਇਹ ਮਨੁੱਖ ਨੂੰ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ ਹੈ। ਗੁਰੂ ਇਸ ਮਨੁੱਖ ਨੂੰ ਮਿਲਦਾ ਹੈ। ਜਦੋਂ ਗੁਰੂ ਮਿਲਦਾ, ਫਿਰ ਕਰੋੜਾਂ ਪਾਪ ਇਸ ਮਨੁੱਖ ਦੇ ਜਿਹੜੇ ਉਹ ਕੱਟੇ ਜਾਂਦੇ ਹਨ। ਜਿਨ੍ਹਾਂ ਦਾ ਮਨ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹਨਾਂ ਨੂੰ ਕਦੇ ਚਿੰਤਾ ਨਹੀਂ ਵਿਆਪਦੀ, ਸੋਗ ਨਹੀਂ ਵਿਆਪਦੀ। ਇਹ ਸਾਗਰ ਸੰਸਾਰ ਤੋਂ ਸੰਗਤ ਵਿੱਚ ਬਹਿਣ ਕਰਕੇ ਮਨੁੱਖ ਪਾਰ ਹੋ ਜਾਂਦਾ ਹੈ। ਜਿਹੜੇ ਪਰਮਾਤਮਾ ਨਿਰਭਉ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਜਪਦੇ ਆ, ਉਹਦੇ ਰੰਗ ਵਿੱਚ ਰੰਗੇ ਜਾਂਦੇ ਆ, ਉਹ ਕਦੇ ਪਰਾਏ ਧਨ ਨੂੰ ਵੇਖ ਕਰਕੇ ਸੜਦੇ ਨਹੀਂ ਹੈ। ਪਰਾਇਆ ਧਨ, ਹੋਰ ਜਿਹੜੇ ਦੋਖ ਤੇ ਪਾਪ ਆ, ਉਸ ਮਨੁੱਖ ਦੇ ਨੇੜੇ ਵੀ ਨਹੀਂ ਆਉਂਦੇ। ਇੱਥੋਂ ਤੱਕ ਕਿ ਜਮ ਵੀ ਉਸ ਮਨੁੱਖ ਦੇ ਨੇੜੇ ਨਹੀਂ ਢੁਕਦੇ। ਉਹਨਾਂ ਦੇ ਅੰਦਰ ਦੀ ਜਿਹੜੀ ਤ੍ਰਿਸ਼ਨਾ ਹੈ, ਉਹ ਬੁਝ ਜਾਂਦੀ ਹੈ। ਜਿਹੜੇ ਪਰਮਾਤਮਾ ਦੀ ਸ਼ਰਨ ਵਿੱਚ ਆਉਂਦੇ ਹੋਏ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਹਨ, ਉਧਰ ਜਾਂਦੇ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਨ, ਦੱਸੇ ਹੋਏ ਉਪਦੇਸ਼ ਦੇ ਉੱਤੇ ਸਾਨੂੰ ਚੱਲਣ ਦੀ ਆਗਿਆ ਬਖਸ਼ਿਸ਼ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।